ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ!
ਬਾਈ ਜੀ, ਝਾੜੂ ਨੂੰ ਵੋਟ ਨਾ ਪਾਇਓ, ਬੇਨਤੀ ਹੈ ਸਾਡੀ। ਕਾਕੇ, ਆਪਣੇ ਮੰਮੀ ਡੈਡੀ ਨੂੰ ਕਹਿ ਦਿਓ ਕਿ ਤੁਹਾਡੀ ਵੋਟ ਹੈ, ਤੁਸੀਂ ਵੀ ਪਲੀਜ਼ ਝਾੜੂ ਨੂੰ ਵੋਟ ਨਹੀਂ ਪਾਓ।
ਜਿੰਦਾਬਾਦ! ਭੈਣਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਵਾਜ਼ ਦੋ! ਹਮ ਏਕ ਹੈਂ! ਆਵਾਜ਼ ਦੋ! ਹਮ ਏਕ ਹੈਂ! ਹਮ ਏਕ ਹੈਂ! ਪੰਜਾਬ
ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ!
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਹਿਟਲਰਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
जो हिटलर की चाल चलेगा,
वो कुत्ते की मौत मरेगा।
जो हिटलर की चाल चलेगा,
वो कुत्ते की मौत मरेगा।
ਇਹ ਸਰਕਾਰ ਨੂੰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਇਹ ਸਰਕਾਰ ਨੂੰ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਆਵਾਜ਼ ਦੋ!
ਹਮ ਏਕ ਹੈਂ।
ਆਵਾਜ਼ ਦੋ!
ਹਮ ਏਕ ਹੈਂ।
ਆਂਗਨਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭੈਣਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਇਹ ਇੰਨਾ ਹੰਕਾਰ ਹੋ ਗਿਆ ਵੀ ਜਿਹੜਾ ਬੰਦਾ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈ ਕੇ ਚੱਲਦਾ, ਮੈਂ ਆਮ ਲੋਕਾਂ ਦਾ ਮੁੱਖ ਮੰਤਰੀ ਹਾਂ, ਤੇ ਅੱਜ ਉਹ ਲੋਕਾਂ ਡੰਡੇ ਵਰ੍ਹਾਉਂਦੇ ਆ ਲੋਕਾਂ ਨੂੰ। ਸਾਰੇ ਹਾਂ, ਇੰਨੀ ਸਿਕਿਉਰਿਟੀ ਚੱਕੀ ਫਿਰਦੇ ਆ, ਨੌਜਵਾਨਾਂ ਤੇ NSA ਲਾ ਰਹੇ ਆ, ਜੇ ਕੋਈ ਆਪਦੀ ਆਵਾਜ਼ ਚੁੱਕਦੇ ਆ, ਠੀਕ ਹੈ। ਪੰਜਾਬ ਦਾ ਇਹਨਾਂ ਨੇ ਸਾਹ ਬੰਦ ਕਰਕੇ ਰੱਖਤਾ। ਭੈਣ ਜੀ, ਬੇਨਤੀ ਲੈ ਕੇ ਆਏ ਆ ਵੀ ਝਾੜੂ ਨੂੰ ਵੋਟ ਨਾ ਪਾਇਓ। ਇਹਨੂੰ ਮੰਚ ਪਾਇਓ। ਇਹਨਾਂ ਨੇ ਬਹੁਤ ਨੁਕਸਾਨ ਕਰਤਾ ਪੰਜਾਬ ਦਾ, ਕੋਈ ਪੈਨਸ਼ਨ 'ਚ ਵਾਧਾ ਨਹੀਂ ਕੀਤਾ, 11 ਲੱਖ ਰਾਸ਼ਨ ਕਾਰਡ ਕੱਟਤੇ, ਬਿੱਲ ਆਈ ਜਾਂਦੇ ਲੋਕਾਂ ਨੂੰ, ਬੱਚਿਆਂ ਤੋਂ ਫੀਸਾਂ ਲਈ ਜਾਂਦੇ, ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੰਦੇ। ਧੰਨਵਾਦ ਹੋਊਗਾ ਤੁਹਾਡਾ, ਤੁਸੀਂ ਇਹਨਾਂ ਨੂੰ ਵੋਟ ਪਾਓ। ਬਾਜ਼ਾਰ, ਧੀਆਂ ਭੈਣਾਂ ਰੋਲਣ ਬਾਜ਼ਾਰ।
ਮਾਨ ਦੀ ਫੱਟੀ
ਪੋਚਾਂਗੇ, ਮਾਨ ਦੀ ਫੱਟੀ ਪੋਚਾਂਗੇ। ਜਿੰਦਾਬਾਦ, ਜਿੰਦਾਬਾਦ! ਬਾਈ ਜੀ, ਸਤਿ ਸ਼੍ਰੀ ਅਕਾਲ। ਬੇਨਤੀ ਕਰਦੀ ਹੈ ਵੀ ਇਹਨਾਂ ਨੇ ਝਾੜੂ।
ਵਾਲਿਆਂ ਨੇ ਝੂਠ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਠੱਗਿਆ, ਵੋਟਾਂ ਲੈ ਲਈਆਂ, ਨਾ ਪੈਨਸ਼ਨ ਵਧਾਈ, ਨਾ ਔਰਤਾਂ ਨੂੰ 1000 ਰੁਪਈਆ ਦਿੱਤਾ, ਬਿਜਲੀ ਦੇ ਬਿੱਲ ਆਉਣ ਲੱਗ ਗਏ, ਹਜ਼ਾਰਾਂ ਕਰੋੜ ਰੁਪਇਆ ਕਰਜ਼ਾ ਚੜ੍ਹਾਤਾ ਪੰਜਾਬ ਦੇ ਸਿਰ, ਬੱਚਿਆਂ ਨੂੰ ਫੀਸਾਂ ਲਾਤੀਆਂ ਸਕੂਲਾਂ ਦੇ ਵਿੱਚ ਤੇ ਮੁਲਾਜ਼ਮਾਂ ਦਾ ਤਾਂ ਬੇੜਾ ਗਰਕ ਕਰਤਾ ਇਹਨਾਂ ਨੇ। 11 ਲੱਖ ਰਾਸ਼ਨ ਕਾਰਡ ਕੱਟਤਾ, ਜਿਹੜਾ 30 ਕਿਲੋ ਰਾਸ਼ਨ ਮਿਲਦਾ ਸੀ ਅੱਜ ਉਹ 5 ਕਿਲੋ ਹੋ ਗਿਆ। ਤੇ ਬੇਨਤੀ ਹੈ ਵੀ ਇਹਨਾਂ ਨੂੰ ਪੰਜਾਬ ਚੋਂ ਬਾਹਰ ਕਰੋ। ਇਹ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਹੈ, ਤੁਸੀਂ ਇਹਨਾਂ ਨੂੰ ਹਰਾਓਗੇ ਤਾਂ ਇਹਨਾਂ ਦਾ ਹੰਕਾਰ ਥੋੜਾ ਹੋਊਗਾ। ਚੁਟਕਲੇ ਸੁਣਾਉਂਦੇ ਸੁਣਾਉਂਦੇ ਅੱਜ ਧਮਕੀਆਂ ਤੇ ਆ ਗਏ। ਅੱਜ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਜਲੰਧਰ ਪੱਛਮੀ ਦੇ ਵਿੱਚ ਆਏ ਆ, ਜਿੱਥੇ ਇਲੈਕਸ਼ਨ ਚੱਲ ਰਹੀ ਹੈ, ਬਾਈ ਇਲੈਕਸ਼ਨ ਹੋ ਰਹੀ ਹੈ, ਤੇ ਅਸੀਂ ਝਾੜੂ ਦੀ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕਰ ਰਹੀਆਂ ਤੇ ਲੋਕਾਂ ਨੂੰ ਇਹ ਕਹਿਣ ਵਾਸਤੇ ਆਏ ਆ ਕਿ ਇਸ ਪਾਰਟੀ ਨੂੰ ਵੋਟ ਨਾ ਦਿਓ। ਕਿਉਂ? ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਜਿਹੜਾ ਵੋਟਾਂ ਦੇ ਵਿੱਚ ਵਾਅਦੇ ਕੀਤੇ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਇਹਨਾਂ ਨੇ ਕੋਈ 1000 ਰੁਪਈਆ ਨਹੀਂ ਦਿੱਤਾ। ਉਲਟਾ ਇਹਨਾਂ ਨੇ ਕੀਤਾ ਕੀ ਹੈ, ਲੋਕਾਂ ਦਾ 11 ਲੱਖ ਰਾਸ਼ਨ ਕਾਰਡ ਕੱਟ ਤੇ ਲੋਕ ਅੱਜ 5-5 ਕਿਲੋ ਅਨਾਜ ਨੂੰ ਤਰਸ ਰਹੇ ਹੈਗੇ ਆ। ਇਹ ਹਾਲਤ ਹੈ। ਬੱਚਿਆਂ ਤੋਂ ਇਹਨਾਂ ਨੇ ਫੀਸਾਂ ਲੈਣੀਆਂ ਸ਼ੁਰੂ ਕਰਤੀਆਂ। ਐਸਸੀ ਬੱਚੇ ਖਾਸ ਕਰਕੇ ਸਕੂਲਾਂ ਦੇ ਵਿੱਚ ਜਿਹੜੇ ਪੜ੍ਹਦੇ ਆ, ਉਹ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਫੀਸਾਂ ਭਰਨੀਆਂ ਪੈ ਰਹੀਆਂ। ਜਿਹੜੀ ਬਿਜਲੀ ਲੋਕਾਂ ਨੂੰ ਬਿਲਕੁਲ ਫ੍ਰੀ ਸੀ, ਇਹ ਕਹਿੰਦੇ ਅਸੀਂ ਤੁਹਾਨੂੰ 600 ਯੂਨਿਟ ਫ੍ਰੀ ਦੇਵਾਂਗੇ, ਲੋਕਾਂ ਨੂੰ ਐਡੇ ਐਡੇ ਬਿੱਲ ਆ ਰਹੇ ਆ। ਦੂਜਾ, ਆਂਗਣਵਾੜੀ ਵਰਕਰਾਂ ਅੱਜ ਤਨਖਾਹਾਂ ਨੂੰ ਤਰਸ ਰਹੀਆਂ ਹੈਗੀਆਂ। ਐਦਾਂ ਦੀ ਹਾਲਤ ਆ ਕਿ ਆਂਗਣਵਾੜੀ ਵਰਕਰਾਂ ਨੂੰ 14-14 ਮਹੀਨੇ, 18-18 ਮਹੀਨੇ ਤਨਖਾਹ ਨਹੀਂ ਮਿਲਦੀ। ਸੋ ਜਿਹੜਾ ਜੇ ਅਸੀਂ ਇਹਨਾਂ ਦੀ ਆਪਦੀ ਹੱਕਾਂ ਦੀ ਆਵਾਜ਼ ਉਠਾਉਂਦੇ ਆ, ਗੱਲ ਕਰਦੇ ਆ, 2-2 ਸਾਲਾਂ ਤੋਂ ਅਸੀਂ ਪੱਲੇ ਤੋਂ ਪੈਸੇ ਖਰਚ ਕੇ ਮੋਬਾਈਲਾਂ ਤੇ ਕੰਮ ਕਰ ਰਹੀਆਂ, ਸੀਬੀਈ ਦੇ ਕੰਮ ਕਰ ਰਹੇ ਆ, ਤਾਂ ਸਾਡੀ ਗੱਲ ਨਹੀਂ ਸੁਣਦੇ। ਜੇ ਅਸੀਂ ਆਵਾਜ਼ ਉਠਾਉਂਦੇ ਆ ਤਾਂ ਸਾਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਸਸਪੈਂਡ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਸੋ ਅਸੀਂ ਲੋਕਾਂ ਦੇ ਮੂਹਰੇ ਅਪੀਲ ਕਰਨ ਆਏ ਆ ਕਿ ਜਿਹੜੇ ਝਾੜੂ ਦੀ ਸਰਕਾਰ ਹੈ, ਇਹਨਾਂ ਦਾ ਹੰਕਾਰ ਕੱਢਣ ਵਾਸਤੇ ਇਹਨਾਂ ਦਾ ਹਾਰਨਾ ਬਹੁਤ ਜ਼ਰੂਰੀ ਹੈ।